ਸਾਡੇ ਵੀਰ ਭਰਾ ਦੇਖੋ ਜਾਨ ਤੇ ਤਲੀ ਰੱਖ ਕੇ ਸਾਰੇ ਲੜ ਰਹੇ ਆ। ਆਪਾਂ ਜੂਸ ਲੈ ਕੇ ਆਏ ਆ ਅਨਾਰ ਦਾ, ਹੋਰ ਵੀ ਕਈ ਪ੍ਰਕਾਰ ਦਾ। ਇੱਕ ਗੱਡੀ ਵੰਡੀ ਗਈ ਆ, ਇੱਕ ਅਜੇ ਰਹਿੰਦੀ ਆ।
ਅੱਛਾ, ਇੱਕ ਗੱਡੀ ਅਜੇ ਹੋਰ ਪਈ ਹੈ।
ਅਜੇ ਹੋਰ ਪਈ ਆ। ਬੜੀ ਕਿਰਪਾ ਬਾਬੇ ਨਾਨਕ ਦੀ, ਵੀਹ ਰੁਪਈਆ ਦਾ ਲੰਗਰ ਇਹ ਨਹੀਂ ਮੁੱਕ ਰਿਹਾ।
ਸਾਨੂੰ ਇਹ ਸੇਵਾ ਕਰਕੇ ਬਹੁਤ ਅਤਿਅੰਤ ਖੁਸ਼ੀ ਹੋ ਰਹੀ ਹੈ, ਅਸੀਂ ਉਸ ਖੁਸ਼ੀ ਦਾ ਬਿਆਨ ਨਹੀਂ ਕਰ ਸਕਦੇ। ਸਾਡੀ ਦਸਾਂ ਨਹੁੰਆਂ ਦੀ ਕਿਰਤ ਕਮਾਈ 'ਚੋਂ ਜੋ ਦਸਵੰਧ ਨਿਕਲਦਾ, ਉਹਦੇ ਨਾਲ ਬਰਕਤਾਂ ਪੈਂਦੀਆਂ ਹਨ।
ਪਰ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ ਤੇ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਵਾਸਤੇ ਹਰੇਕ ਗੁਰਸਿੱਖ, ਭਾਵੇਂ ਮਜ਼ਦੂਰ ਹੈ, ਭਾਵੇਂ ਕਿਸਾਨ ਆ, ਭਾਵੇਂ ਗਰੀਬ ਹੈ, ਆਉਂਦਾ ਹੈ।
ਅਸੀਂ ਮੀਡੀਆ ਦਾ ਦੇਣਾ ਨਹੀਂ ਦੇ ਸਕਦੇ। ਆਏ ਜੋ ਮੀਡੀਆ ਨੇ, ਮੀਡੀਆ ਦੀ ਕਿਰਪਾ ਦੇ ਨਾਲ ਇਹ ਸਾਨੂੰ ਜਿੱਤ ਪ੍ਰਾਪਤ ਹੋਣੀ ਹੈ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ, ਜਿੱਥੇ ਵੱਖੋ ਵੱਖਰੇ ਲੰਗਰ ਲਾਏ ਜਾ ਰਹੇ ਆ, ਰੋਟੀਆਂ ਦੇ, ਚੌਲਾਂ ਦੇ, ਜਲੇਬੀਆਂ ਦੇ, ਚਾਹ ਦਾ ਲੰਗਰ ਚੱਲ ਰਿਹਾ ਤੇ ਦੂਜੇ ਪਾਸੇ ਇੱਕ ਅਨੋਖਾ ਲੰਗਰ ਤੁਹਾਨੂੰ ਦੱਸ ਦਈਏ ਕਿ ਅਨਾਰ ਦੇ ਜੂਸ ਦਾ, ਜੀ ਹਾਂ ਦੱਸ ਦਈਏ ਕਿ ਅਨਾਰ ਦੇ ਜੂਸ ਦਾ ਲੰਗਰ ਚੱਲ ਰਿਹਾ, ਜਿੱਥੇ ਕਹਿੰਦੇ ਆ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਵੀਹ ਰੁਪਏ ਦਾ ਲੰਗਰ ਜਿਹੜਾ ਸਾਡਾ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਪਹੁੰਚ ਚੁੱਕਿਆ ਹੈ। ਅਨਾਰ ਦਾ ਜੂਸ ਜਿਹੜਾ ਆਮ ਵਰਤਾਇਆ ਜਾ ਰਿਹਾ, ਤਾਂ ਜੋ ਵਰਤਾ ਰਹੇ ਨੇ ਬਾਬਾ ਜੀ ਨਾਲ ਨੇ। ਬਾਬਾ ਜੀ, ਕਿੱਥੋਂ ਆਏ ਹੋ?
ਪਿੰਡ ਸਨੌਲੀ ਤੋਂ ਜੀ।
ਇਹ ਕਿਵੇਂ ਸੋਚਿਆ ਮੈਂ ਲੰਗਰ ਰੋਟੀ ਦਾ ਹੁੰਦਾ ਸੀ ਤੇ ਜਲੇਬੀਆਂ ਲੰਗਰ, ਚਾਹ ਦਾ ਲੰਗਰ, ਪਾਣੀ ਦਾ, ਜੂਸ ਦਾ, ਉਹ ਵੀ ਅਨਾਰ ਦਾ।
ਸਾਡੇ ਵੀਰ ਭਰਾ ਦੇਖੋ ਜਾਨ ਤੇ ਤਲੀ ਰੱਖ ਕੇ ਸਾਰੇ ਲੜ ਰਹੇ ਆ। ਆਪਾਂ ਜੂਸ ਲੈ ਕੇ ਆਏ ਆ ਅਨਾਰ ਦਾ, ਹੋਰ ਵੀ ਕਈ ਪ੍ਰਕਾਰ ਦਾ। ਮਹਾਰਾਜ ਦੀ ਕਿਰਪਾ, ਜਿਹੜੇ ਸਾਡਾ ਖਾਲਸਾ ਪੰਥ ਆ, ਕਿਸਾਨ ਵੀਰ ਆਪਣੇ ਮੋਰਚੇ ਲਈ ਖੜੇ ਆ, ਇਹਨਾਂ ਦੀ ਚੜ੍ਹਦੀ ਕਲਾ ਰੱਖਣ ਅਤੇ ਇਹਨਾਂ ਦਾ ਫਰਚਾ ਫਤਿਹ ਮੋਰਚਾ ਫਤਿਹ ਕਰਨ। ਹੁਣ ਸਾਡੇ ਬਜ਼ੁਰਗ, ਸਾਡੇ ਵੀਰ, ਸਾਡੇ ਬੱਚੇ ਆਏ ਆ। ਦੇਖੋ ਆਪਣਾ ਘਰ ਛੱਡਣਾ ਬੜਾ ਔਖਾ ਹੈ, ਪਰ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ ਤੇ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਵਾਸਤੇ ਹਰੇਕ ਗੁਰਸਿੱਖ, ਭਾਵੇਂ ਮਜ਼ਦੂਰ ਹੈ, ਭਾਵੇਂ ਕਿਸਾਨ ਆ, ਭਾਵੇਂ ਗਰੀਬ ਹੈ, ਆਉਂਦਾ ਹੈ। ਅੱਜ ਮਹਾਰਾਜ ਦੀ ਕਿਰਪਾ ਦੁਆਰਾ ਪਿੰਡ ਸਨੌਲੀ ਵੱਲੋਂ ਜੂਸ ਦਾ ਲੰਗਰ ਵਰਤਾਇਆ ਜਾ ਰਿਹਾ। ਮਹਾਰਾਜ ਦੀ ਕਿਰਪਾ ਕਰਨ ਆਪਣੇ ਖਾਲਸਾ ਪੰਥ ਦੀ ਹਰ।
ਕਿੰਨੇ ਕਿੰਨੇ ਜੇ ਮੈਂ ਪੁੱਛਾਂ ਕਿੰਨੀ ਮਾਤਰਾ 'ਚ ਲੈ ਕੇ ਆਏ ਹੋ, ਕਿੰਨੇ ਡੱਬੇ ਨੇ?
ਅਸੀਂ ਚਾਰ ਲੱਖ ਚਾਰ ਲੱਖ ਦਾ ਲੈ ਕੇ ਆ ਚਾਰ ਸੌ ਡੱਬਾ, ਤਾਂ ਕਿ ਸਾਡੇ ਵੀਰਾਂ ਵਾਸਤੇ, ਸਾਰੀਆਂ ਸੰਗਤਾਂ ਵਾਸਤੇ।
ਚਾਰ ਸੌ ਡੱਬਾ ਜੀ, ਚਾਰ ਲੱਖ ਰੁਪਏ ਦਾ ਲੱਗਿਆ।
ਉਹੀ ਮੈਂ ਪੁੱਛਿਆ, ਮੈਂ ਅਨਾਰ ਦਾ ਜੂਸ ਮਹਿੰਗਾ ਵੀ ਆਉਂਦਾ।
ਨਹੀਂ, ਇਹ ਅਸੀਂ ਇਕੱਠਾ ਸਟਾਕ ਚੱਕਿਆ ਜੀ ਡਾਬਰ ਵਾਲਿਆਂ ਤੋਂ, ਤੇ ਉਹਨਾਂ ਨੇ ਵੀ ਸਾਡੀ ਬੜੀ ਮਦਦ ਕੀਤੀ ਹੈ। ਬਾਕੀ ਅਸੀਂ ਸਾਰੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ, ਉਹਨਾਂ ਦੀ ਰਹਿਨਮਾਈ ਸਰਦਾਰ ਸੁਵਿੰਦਰ ਸਿੰਘ ਜੀ, ਦਾਸ ਜਸਪਾਲ ਸਿੰਘ ਉੱਥੇ ਮੈਨੇਜਰ ਦੀ ਡਿਊਟੀ ਕਰ ਰਹੇ ਆ, ਇਹ ਸਾਡੇ ਭਾਈ ਸਾਹਿਬ ਕੇਵਲ ਸਿੰਘ ਜੀ।
ਮੈਂ ਕੱਲ ਇਹੀ ਗੱਲ ਕਰ ਰਿਹਾ ਸੀ ਹੋਰ ਬਾਬਾ ਜੀ ਉਹਨਾਂ ਨਾਲ ਵੀ ਗੱਲਬਾਤ ਕੀਤੀ। ਮੈਂ ਕਿਹਾ ਬਾਬਾ ਜੀ, ਕੋਈ ਮੈਨੂੰ ਲੱਗਦਾ ਨਹੀਂ ਕਿ ਕੋਈ ਹੋਰ ਧਰਮ ਹੁੰਦਾ ਹੋਊਗਾ ਕੋਈ ਵੀ ਇੰਨੇ ਧਰਮ ਨੇ, ਹਾਲਾਂਕਿ ਸਾਰਿਆਂ ਦੀ ਇੱਜ਼ਤ ਕਰਦੇ ਆ, ਪਰ ਕੋਈ ਇਹੋ ਜਿਹਾ ਧਰਮ ਮੈਨੂੰ ਨਹੀਂ ਲੱਗਦਾ ਵੀ ਜਿੱਥੇ ਕੋਈ ਘੋਲ ਜਿਹੜਾ ਦੋ ਤਿੰਨ ਦਿਨਾਂ ਤੋਂ ਵੱਧ ਚੱਲਦਾ ਹੋਊਗਾ, ਕਿਉਂਕਿ ਸਭ ਤੋਂ ਵੱਡੀ ਦਿੱਕਤ ਕਿੱਥੇ ਆਉਂਦੀ ਹੈ? ਖਾਣ ਪੀਣ ਦੀ। ਮੈਨੂੰ ਲੱਗਦਾ ਨਹੀਂ ਕਿ ਕੋਈ ਹੋਰ ਕੌਮ ਏਡੇ ਏਡੇ ਲੰਗਰ ਲਾ ਦਿੰਦੀ ਹੋਊਗੀ, ਪਰ ਸਾਡੇ ਬਾਬੇ ਨਾਨਕ ਜਿਹੜਾ ਵੀਹ ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਪਹੁੰਚ ਗਿਆ।
ਹੁਣ ਦੇਖੋ ਸਾਡੇ ਸਾਡੇ ਵੀਰਾਂ ਨੇ ਪਹਿਲਾਂ delhi ਮੋਰਚਾ ਲਾਇਆ, ਉਹ ਵੀ ਫਤਿਹ ਹੋਇਆ। ਆੜਾ ਸਿੱਧੂ ਬਾਰਡਰ ਤੇ ਮਤਲਬ ਚੱਲ ਰਿਹਾ ਹੈ, ਇਹ ਵੀ ਫਤਿਹ ਹੋਣਾ, ਕਿਉਂਕਿ ਗੁਰੂ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਨ੍ਹਾਂ ਨੇ ਖਾਲਸਾ।
ਹੁਣ ਹੋਰ ਵੀ ਡੱਬੇ ਆ ਰਹੇ ਨੇ ਬਾਬਾ ਜੀ?
ਉਹ ਡੱਬੇ ਆ ਰਹੇ, ਵਾਰੀ ਵਾਰੀ ਲਈ ਹੋਇਆ, ਕਦੇ ਪਾਣੀ ਦੀ ਕਦੇ ਜੂਸ ਦਾ। ਇਹ ਸਾਡੇ ਭਾਈ ਸਾਹਿਬ ਜੀ ਬੜੀ ਸੇਵਾ ਕਰ ਰਹੇ ਆ। ਮਹਾਰਾਜ ਤੁਹਾਡੇ ਤੇ ਵੀ ਕਿਰਪਾ ਕਰਨ, ਪ੍ਰੈਸ ਰਿਪੋਰਟਰ ਵਾਲਿਆਂ ਤੇ ਵੀ, ਤਾਂ ਕਿ ਬਹੁਤ ਵੱਡੀ ਤੁਹਾਡੀ ਸੇਵਾ ਹੈ। ਤੁਸੀਂ ਨੀਵੇਂ ਥਾਂ, ਉੱਚੇ ਥਾਂ, ਗਰੀਬ ਕੋ ਅਮੀਰ ਕੋ ਜਾਂਦੇ,
ਇਹ ਜਿੱਤ ਮੀਡੀਆ ਦੁਆਰਾ ਹੋਣੀ ਹੈ, ਮੀਡੀਆ ਦੀ ਕਿਰਪਾ ਦੇ ਨਾਲ।
ਅਮੀਰ ਦੀ ਕਿਰਪਾ ਦੁਆਰਾ ਕਿਰਪਾ ਹੋਣੀ ਹੈ।
ਅਸੀਂ ਹਮੇਸ਼ਾ ਨਾਲ ਆ, ਤਿੰਨ ਦਿਨ ਹੋ ਗਏ ਅਸੀਂ ਵੀ ਇੱਥੇ ਦਿਨ ਰਾਤ ਇੱਕ ਕੀਤਾ ਹੋਇਆ ਹੈਗਾ।
ਅਸੀਂ ਮੀਡੀਆ ਦਾ ਦੇਣਾ ਨਹੀਂ ਦੇ ਸਕਦੇ। ਇਹ ਮੀ- ਜੋ ਮੀਡੀਆ ਨੇ, ਮੀਡੀਆ ਦੀ ਕਿਰਪਾ ਦੇ ਨਾਲ ਇਹ ਸਾਨੂੰ ਜਿੱਤ ਪ੍ਰਾਪਤ ਹੋਣੀ ਹੈ ਖਾਲਸਾ ਪੰਥ।
ਆਏ ਸਾਰੇ ਵੀਰ ਆਪਣਾ ਕੰਮ ਛੱਡ ਕੇ ਆਏ। ਦੇਖੋ ਦੂਰ ਤੱਕ ਦੇਖੋ ਮਹਾਰਾਜ ਦੀ ਕਿਰਪਾ ਹੋ ਰਹੀ ਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ, ਮਹਾਰਾਜ ਜੀ ਆਪਣੇ ਖਾਲਸਾ ਪੰਥ।
ਕਿੰਨੇ ਡੱਬੇ ਬਣਤੇ ਹੁਣ ਤੱਕ ਬਾਬਾ ਜੀ?
ਹੁਣ ਤਕਰੀਬਨ ਇੱਕ ਗੱਡੀ ਵੰਡੀ ਗਈ ਹੈ, ਇੱਕ ਅਜੇ ਰਹਿੰਦੀ ਆ, ਅਜੇ ਹੋਰ ਪਈ ਆ।
ਅੱਛਾ, ਇੱਕ ਗੱਡੀ ਅਜੇ ਹੋਰ ਪਈ ਹੈਗੀ।
ਬੜੀ ਕਿਰਪਾ ਬਾਬੇ ਨਾਨਕ ਦੀ, ਵੀਹ ਰੁਪਈਆ ਦਾ ਲੰਗਰ ਇਹ ਨਹੀਂ ਮੁੱਕ ਰਿਹਾ, ਇਹ ਤੋੜਨਾ।
ਚਾਰ ਲੱਖ ਦਾ ਤਾਂ ਇਹ ਆ ਗਿਆ, ਚਾਰ ਲੱਖ ਹਜੇ ਹੋਰ ਹੋਣਾ।
ਹਾਂ, ਜੈ ਜੈਕਾਰ ਹੋ ਰਹੀ ਆ ਬਾਬੇ ਨਾਨਕ ਦੀ। ਮਹਾਰਾਜ ਜੀ ਕਿਰਪਾ ਕਰਨ, ਸਾਡੇ ਵੀਰਾਂ ਦੀ ਹਰ ਮੈਦਾਨ ਫਤਿਹ ਕਰਨ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਵੀਹ ਰੁਪਏ ਲੰਗਰ ਹਜੇ ਤੱਕ ਦੇਖ ਸਕਦੇ ਹੋ ਤੁਸੀਂ ਕਿੰਨੀ ਲੱਖਾਂ ਕਰੋੜਾਂ ਦੀ ਗਿਣਤੀ 'ਚ ਪਹੁੰਚ ਚੁੱਕਿਆ ਹੈ।
ਹਾਂਜੀ ਵੀਰ ਜੀ, ਇਹ ਤੇ ਬਾਬੇ ਨਾਨਕ ਦਾ ਲ- ਲੰਗਰ ਜਿਹਾ ਚੱਲ ਰਿਹਾ ਵੀਹ ਰੁਪਏ ਦਾ, ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਅਜੇ ਤੱਕ, ਤਾਂ ਉਹਦਾ ਵਿਆਜ ਹੀ ਚੱਲੀ ਜਾ ਰਿਹਾ।
ਬਹੁਤ ਵੱਡੀ ਗੱਲ ਆ, ਜਿੱਥੇ ਲੋਕ ਪਾਣੀ ਨਹੀਂ ਪਿਆਉਂਦੇ ਕਿਸੇ ਨੂੰ, ਅਸੀਂ ਇਹ ਜੂਸ ਪਿਆ ਰਹੇ ਹਾਂ, ਉਹ ਵੀ ਅਨਾਰ ਦੇ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਮਾਲਕ ਦੀ ਕਿਰਪਾ ਹੈ।
ਤੁਸੀਂ ਭਾਗਾਂ ਵਾਲੇ ਹੋ, ਤੁਹਾਡੇ ਹਿੱਸੇ ਆਈ ਇਹ ਸੇਵਾ ਜਿਹੜੀ।
ਬਿਲਕੁਲ ਜੀ ਬਿਲਕੁਲ, ਇਹ ਮਾਲਕ ਦੀ ਕਿਰਪਾ ਹੈ ਬਾਬੇ ਨਾਨਕ ਦੀ, ਉਹਨਾਂ ਨੇ ਕਿਰਪਾ ਸੇਵਾ ਲਈ ਹੈ, ਉਹ ਹੀ ਕਰਾ ਰਹੇ ਆ।
ਸਾਨੂੰ ਇਹ ਸੇਵਾ ਕਰਕੇ ਬਹੁਤ ਅਤਿਅੰਤ ਖੁਸ਼ੀ ਹੋ ਰਹੀ ਹੈ। ਅਸੀਂ ਉਸ ਖੁਸ਼ੀ ਦਾ ਬਿਆਨ ਨਹੀਂ ਕਰ ਸਕਦੇ ਜੋ ਸਾਨੂੰ ਇਹ ਸੇਵਾ ਕਰਕੇ ਖੁਸ਼ੀ ਹੋ ਰਹੀ ਹੈ। ਜੋ ਅਸੀਂ ਕਮਾਈ ਕਰਦੇ ਹਾਂ ਨਾ, ਸਾਡੀ ਦਸਾਂ ਨਹੁੰਆਂ ਦੀ ਕਿਰਤ ਕਮਾਈ 'ਚੋਂ ਜੋ ਇਹ ਦਸਵੰਧ ਨਿਕਲਦਾ, ਉਹਦੇ ਨਾਲ ਬਰਕਤਾਂ ਪੈਂਦੀਆਂ ਹਨ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਬਾਬਾ ਨਾਨਕ ਦਾ ਜਿਹੜਾ ਲੰਗਰ ਸੀ, ਅੱਜ ਅਨਾਰ ਦੇ ਜੂਸ ਜਿਹੜੇ ਆ ਵਰਤਾਏ ਜਾ ਰਹੇ ਸੀ। ਤਾਂ ਕੈਮਰਾ ਪਰਸਨ ਸ਼ੰਭ ਵਿਕਰਮ ਦੇ ਨਾਲ
ਇਹ ਮੀਡੀਆ ਵਾਲੇ ਵੀਰਾਂ ਦੀ ਬਹੁਤ ਕਿਰਪਾ, ਦੇਖੋ ਸਾਡੀ ਗੱਡੀ ਵਿੱਚ ਸਾਡੇ ਨਾਲ ਚੜ੍ਹੇ ਆ, ਇਹ ਕੌਮ ਦੇਸ਼ ਦੀ ਸੇਵਾ ਕਰ ਰਹੇ ਆ। ਮਹਾਰਾਜ ਜੀ ਕਿਰਪਾ ਕਰਨ, ਮੀਡੀਆ ਵਾਲੇ ਵੀਰਾਂ ਦੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹਨਾਂ ਦੇ ਵੀ ਘਰ ਪਰਿਵਾਰ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ।
ਜੀ। ਜੀ ਜੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।